ਕਿਆ ਸ਼੍ਰੀ ਰਾਮ ਜੀ ਬੱਸ ਸਟੈਂਡ ਦੇਖੋ ਸ਼ਹਿਰ ਦਾ ਮੂੰਹ ਹੁੰਦਾ ਇੱਕ ਚਿਹਰਾ ਹੁੰਦਾ ਸਾਡੇ ਦਿਨਾਂ ਦਾ ਬੱਸ ਸਟੈਂਡ ਦੀ ਦੇਖੋ ਪਿਛਲੀ ਸਰਕਾਰਾਂ ਵੀ ਉਹੀ ਉਧਰ ਘਾਟਣ ਵੀ ਕਰਕੇ ਬਾਲਾ ਕੁਝ ਹੋਇਆ ਪਰਤੀ ਦੇ ਲੋ ਜਿਹੜੇ ਹੁਣ ਵੀ ਮੌਜੂਦਾ ਸਰਕਾਰ ਆ 3 ਸਾਲ ਹੋ ਗਿਆ ਪਰ ਸਾਡੇ ਬੱਸ ਸਟੈਂਡ ਬਾਰੇ ਕਿਸੇ ਨੇ ਸੁਧਨ ਲਈ ਤੁਸੀਂ ਦੇਖ ਰਹੇ ਹੋ ਕਿੰਨਾ ਮਾੜਾ ਹਾਲ ਪ੍ਰਸਾਦ ਹੁੰਦੀ ਹੈ ਨਾ ਵੀ ਜੀ ਪਿਛੇ ਹੀ ਦੋ ਦਿਨ ਪਹਿਲੇ ਬਸਾ ਦੇ ਪਾਣੀ ਪਾਣੀ ਇਥੋਂ ਨੰਗੇ ਨਹੀਂ ਜਾਂਦਾ ਇੰਨਾ ਮਾੜਾ ਹਾਲ ਸਰਕਾਰ ਵਾਅਦੇ ਦੇ ਬਰੇ ਕਰਦੀ ਆ ਅਸੀਂ ਬਹੁਤ ਕੁਝ ਕਰ ਰਹੇ ਹਾਂ ਪਰ ਸਾਡੇ ਬੱਸ ਸਟੈਂਡ ਬਹੁਤ ਹੀ ਮਾੜਾ ਹਾਲਾ ਸਾਡੇ ਬੱਸ ਸਟੈਂਡ ਦੇ ਦੂਰ ਦੂਰ ਪਿੰਡਾਂ ਦਾ ਕਾਫੀ ਮਿੰਟ ਲੱਗਦੇ ਆ ਕਾਫੀ ਦੂਰੋਂ ਯਾਤਰੀ ਆਂਦੇ ਆ ਇੱਥੇ ਨਾ ਬੈਠਣ ਦੀ ਠੀਕ ਨਾ ਕੋਈ ਜਗ੍ਹਾ ਗਈ ਆ ਆ ਸ਼ੈੱਡ ਬਣੀ ਹੋਈ ਆ ਇੱਥੇ ਪੱਖਾ ਧੱਕਣ ਲੱਗਿਆ ਨਾ ਪੀਣ ਦੇ ਪਾਣੀ ਦਾ ਨਾ ਪ੍ਰਬੰਧ ਹੈਗਾ ਦੀਨਾਲਾ ਦਾ ਸਾਡਾ ਇੱਕ ਇਤਿਹਾਸਿਕ ਸਥਾਨ ਆ ਮਹਾਰਾਜ ਜੀ ਸਿੰਘ ਦੀ ਗਰਮੇ ਦੀ ਰਾਜਧਾਨੀ ਨੇ ਆ ਬਹੁਤ ਹੀ ਵਧੀਆ ਸਾਡਾ ਸ਼ਹਿਰ ਆ ਦੂਰ ਦੂਰੋਂ ਲੋਕੀ ਇੱਥੇ ਆਂਦੇ ਆ ਪਰ ਤੁਸੀਂ ਕੋ ਬਸਟਾਂ ਦਾ ਬਹੁਤ ਮਾੜਾ ਹਾਲ ਆ ਨਸ਼ੇੜੀਆਂ ਨੇ ਮੈਡਾ ਬਣਾਇਆ ਨਸ਼ੇੜੀ ਦੇਖੋ ਬਹੁਤ ਮਾੜਾ ਹਾਲ ਆ ਅਸੀਂ ਕਾਫੀ ਵਾਰੀ ਚਲੋ ਮੁੱਦਾ ਚੁੱਕਨੇ ਆ ਇਸ ਵਾਰੀ ਵੀ ਪਰ ਕੋਈ ਹੱਲ ਨਹੀਂਗਾ ਅਸੀਂ ਵਾਰ- ਬੜਾ ਕੁਛ ਹੋਇਆ ਥੇ ਨੀ ਪੱਥਰੀ ਵੀ ਕੋਇਆ ਪਰ ਕੋਈ ਹੱਲ ਨਹੀਂ ਹੋਇਆ। ਹਾ ਬਾਜੀ ਆ 3 ਸਾਲ ਵੀ ਹੋ ਗਿਆ ਸਫਾਈ ਤੇ ਮੰਗਾ ਕਿ ਸਾਡਾ ਬੱਸ ਸਟੈਂਡ ਵਧੀਆ ਬੰਨਾ ਜੇਦਾ ਇੱਕ ਜਿੱਦਾ ਬਾਕੀ ਸ਼ਹਿਰਾਂ ਦੇ ਵਿੱਚ ਬਣੇ ਰਿਆ। ਸਹੂਲਤਾਂ ਮਿਲੀਆਂ ਇਹਦੇ ਲੋਕਾਂ ਨੂੰ। ਤਾਂ ਬਹੁਤ ਮਾੜਾ ਹਾਲ ਹੈ ਜੀ। ਬੱਸ ਸਟੈਂਡ ਇਹ ਦਿਨਨਗਰ ਸ਼ਹਿਰ ਇੱਕ ਬਹੁਤ ਇਤਿਹਾਸਿਕ ਸ਼ਹਿਰ ਹੈ ਔਰ ਬੜੇ ਸਾਰੇ ਨਾਮੀ ਕਲਾਕਾਰ ਇਥੋਂ ਨਿਕਲੇ ਆ ਔਰ ਬੜੇ ਸਾਰੇ ਬੜਾ ਨਾਮ ਹੈ ਦਿਨਨਗਰ ਦਾ ਆਪਾਂ ਕਹਿ ਸਕਦੇ ਆ ਲੇਕਿਨ ਜਦੋਂ ਬੱਸ ਸਟੈਂਡ ਦਾ ਹਾਲਾਤ ਵੇਖੀਏ ਤੇ ਬਹੁਤ ਮਾੜਾ ਇਥੇ ਥੋੜੀ ਜੀ ਬਾਰਿਸ਼ ਪੈਂਦੀ ਹੈ ਤੇ ਪਾਣੀ ਪਾਣੀ ਹੋ ਜਾਂਦਾ ਤੇ ਲੋਕਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ ਬੱਚੇ ਸਕੂਲ ਜਾਣ ਵਾਲੇ ਜਿਹੜੇ ਆ ਪਿੰਡਾਂ ਚੋਂ ਆਉਂਦੇ ਆ ਇਥੇ ਆ ਕੇ ਪਰੇਸ਼ਾਨੀ ਹੁੰਦੀ ਹੈ ਛੱਡ ਹੈਗੀ ਆ ਛੱਡ ਹੈਗੀ ਛੋਟੀ ਜੀ ਛੱਡ ਹੈਗੀ ਆ ਪਰ ਉਹਦਾ ਵੀ ਕੋਈ ਏਦਾਂ ਨਹੀਂ ਆ ਦੇਖੋ ਖਲਾਰਾ ਪਿਆ ਗੰਦਗੀ ਆ ਕੁਛ ਹੈ ਨਹੀਂ ਗੁਰਦਾਸਪੁਰ ਦਾ ਦੇਖੋ ਤੁਸੀਂ ਬੱਸ ਸਟੈਂਡ ਕਿੰਨਾ ਵਧੀਆ ਬਣਿਆ ਹੈ ਨਾ ਹੋਰ ਸ਼ਹਿਰਾਂ ਦੇ ਪਠਾਨਕੋਟ ਦੇ ਟਿਕਟ ਵੀ ਦੇ ਲੁੰਦੇ ਨੇ ਛੇੜੀਆਂ ਨਾ ਬਣਾ ਦਿੰਦੇ ਉਹ ਸਾਰੇ ਕਰਦੇ ਆ ਜਿਹੜੇ ਨਸ਼ੇੜੀ ਬੰਦੇ ਹੈਗੇ ਉਹ ਤੇ ਕਰਦੇ ਆ ਐਨਾ ਉਹਨਾਂ ਨੂੰ ਤੇ ਛੁਪਣ ਲਈ ਜਗ੍ਹਾ ਚਾਹੀਦੀ ਆ ਤੇ ਆਪਣਾ ਕੰਮ ਕਰਕੇ ਬਾਥਰੂਮ ਦਾ ਵੀ ਮੜਾ ਹੀ ਹਾਲ ਹੈ ਜੀ ਮੁਸ਼ਕਲ ਆਂਦੀ ਇੱਥੇ ਗੋਡੇ ਗੋਡੇ ਸਰਕਾਰਾਂ ਲਫ਼ਜ਼ੀ ਬਿਆਨ ਬਹੁਤ ਕੁਸ਼ ਕਰਦੀਆਂ ਜੀ ਲੇਕਿਨ ਪ੍ਰੈਕਟੀਕਲ ਜਦੋਂ ਆਂਦਾ ਨਾ ਤੇ ਪ੍ਰੈਕਟੀਕਲ ਤੁਹਾਡੇ ਸਾਹਮਣੇ ਆ ਨਾਉਟ ਵਰਕ ਜ਼ੀਰੋ ਹੈ ਬਸ ਜਦੋਂ ਵੋਟਾਂ ਮੰਗਦੀ ਆ ਤੇ ਉਹਦੇ ਵੱਡੇ ਵੱਡੇ ਦਾਅਵੇ ਹੁੰਦੇ ਆ ਅਸੀਂ ਐ ਕਰਦੇ ਜੀ ਅਸੀਂ ਐ ਕਰਦੇ ਆ ਕਿ ਲੇਕਿਨ ਜਦੋਂ ਪ੍ਰੈਕਟੀਕਲ ਰੂਪ ਚ ਆਂਦਾ ਤੇ ਸਭ ਆਪਣਾ ਆਪਣਾ ਢਿੱਡ ਭਰਨ ਚ ਪਏ ਆ ਜੀ